ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਸਿੰਮੀ ਹੋਮ ਕਿਚਨ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਹੈਲਦੀ ਤਰੀਕੇ ਨਾਲ pav bhaji. ਸਭ ਤੋਂ ਪਹਿਲਾਂ ਕਰਾਂਗੇ ਅਸੀਂ ਸਬਜ਼ੀ ਬਣਾਉਣ ਦੀ ਤਿਆਰੀ। ਮੈਂ ਇੱਥੇ ਸਬਜ਼ੀ ਬਣਾਉਣ ਲਈ ਲਿੱਤੇ ਅੱਧਾ ਕਿਲੋ ਆਲੂ, ਅੱਧਾ ਕਿਲੋ ਗਾਜਰ। ਤੁਸੀਂ ਮੌਸਮ ਦੀ ਕੋਈ ਵੀ ਸਬਜ਼ੀ ਲੈ ਸਕਦੇ ਹੋ। ਹੁਣ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਕੱਟ ਕੇ ਵਾਸ਼ ਕਰਕੇ ਰੱਖ ਲਿੱਤਾ ਤੇ ਹੁਣ ਇੱਕ ਕੁੱਕਰ ਵਿੱਚ ਪਾਵਾਂਗੇ ਅਸੀਂ ਇਹਨਾਂ ਸਾਰੀਆਂ ਸਬਜ਼ੀਆਂ ਨੂੰ। ਸਬਜ਼ੀਆਂ ਨੂੰ ਅਸੀਂ ਮੋਟਾ-ਮੋਟਾ ਹੀ ਕੱਟਣਾ ਹੈ, ਕਿਉਂਕਿ ਅਸੀਂ ਬਾਅਦ ਵਿੱਚ ਇਹਨਾਂ ਨੂੰ ਮੈਸ਼ਰ ਨਾਲ ਮੈਸ਼ ਕਰ ਲਵਾਂਗੇ। ਫਿਰ ਇੱਥੇ ਅਸੀਂ ਪਾ ਦਿੱਤਾ ਇੱਕ ਗਲਾਸ ਪਾਣੀ ਤੇ ਕੁੱਕਰ ਦਾ ਢੱਕਣ ਬੰਦ ਕਰਕੇ ਇਸ ਨੂੰ ਗੈਸ ਦੀ ਫਲੇਮ ਤੇ ਰੱਖ ਦਿੱਤਾ ਤੇ ਇਸ ਤੋਂ ਬਾਅਦ ਅਸੀਂ 2 ਸੀਟੀਆਂ ਲਗਵਾਵਾਂਗੇ। ਸਬਜ਼ੀਆਂ ਨੂੰ ਅਸੀਂ ਬਿਲਕੁਲ ਬਾਰੀਕ ਪੀਸ ਲਿੱਤਾ ਹੈ। ਹੁਣ ਅਸੀਂ ਤੜਕੇ ਲਈ ਲਵਾਂਗੇ ਇੱਕ ਕੌਲੀ ਹਰੇ ਮਟਰ, 2 ਕੱਟੇ ਹੋਏ ਪਿਆਜ਼, 2 ਕੱਟੀਆਂ ਹੋਈਆਂ ਸ਼ਿਮਲਾ ਮਿਰਚਾਂ ਤੇ 4 ਵੱਡੇ ਕੱਟੇ ਹੋਏ ਟਮਾਟਰ। ਹੁਣ ਗੈਸ ਤੇ ਰੱਖਾਂਗੇ ਇੱਕ ਕੜਾਹੀ ਤੇ ਇੱਕ ਕੜਛੀ ਆਇਲ ਦੀ ਪਾਵਾਂਗੇ। ਫਿਰ ਪਾਵਾਂਗੇ ਥੋੜਾ ਜਿਹਾ ਬਟਰ। ਬਟਰ ਨੂੰ ਗਰਮ ਕਰਨ ਤੋਂ ਬਾਅਦ ਇਸ ਦੇ ਵਿੱਚ ਪਾਵਾਂਗੇ 1 ਚਮਚ ਜੀਰੇ ਦਾ। ਜੀਰਾ ਭੁੰਨ ਹੋ ਗਿਆ ਹੈ। ਹੁਣ ਪਾਵਾਂਗੇ ਕੱਟੇ ਹੋਏ ਪਿਆਜ਼। ਪਿਆਜ਼ਾਂ ਨੂੰ ਜ਼ਿਆਦਾ ਨਹੀਂ ਭੁੰਨਣਾ ਹੈ, ਥੋੜਾ ਜਿਹਾ ਕਲਰ ਚੇਂਜ ਹੋਣ ਤੱਕ ਹੀ ਭੁੰਨਾਂਗੇ। ਜਦੋਂ ਇਹਨਾਂ ਦਾ ਕਲਰ ਚੇਂਜ ਹੋ ਗਿਆ ਤਾਂ ਇਸ ਦੇ ਵਿੱਚ ਪਾ ਦੇਵਾਂਗੇ ਅਸੀਂ ਆਪਣੇ ਕੱਟੇ ਹੋਏ ਟਮਾਟਰ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ 1 ਚਮਚ ਨਮਕ ਦਾ, ਅੱਧਾ ਚਮਚ ਹਲਦੀ ਦਾ, 1 ਚਮਚ ਪੀਸੀ ਹੋਈ ਲਾਲ ਮਿਰਚ ਤੇ 2 ਚਮਚ pav bhaji ਮਸਾਲੇ ਦੇ। ਥੋੜਾ ਜਿਹਾ ਭੁੰਨਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਕੱਟੀ ਹੋਈ ਸ਼ਿਮਲਾ ਮਿਰਚ। ਇਸ ਤੋਂ ਬਾਅਦ ਪਾਵਾਂਗੇ ਅਸੀਂ ਹਰੇ ਮਟਰ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਭੁੰਨ ਲਵਾਂਗੇ। ਫਿਰ ਅਸੀਂ ਪਾਵਾਂਗੇ ਪੀਸੀਆਂ ਹੋਈਆਂ ਸਬਜ਼ੀਆਂ ਦਾ ਪੇਸਟ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ।
ਅਗਰ ਤੁਹਾਨੂੰ ਲੱਗਦਾ ਹੈ ਕਿ ਇਹ ਜ਼ਿਆਦਾ ਗਾੜ੍ਹੀ ਹੋ ਗਈ ਹੈ ਤਾਂ ਤੁਸੀਂ ਪਾਣੀ ਵੀ ਪਾ ਸਕਦੇ ਹੋ ਥੋੜ੍ਹਾ ਜਿਹਾ। ਤੇ ਇਸ ਤੋਂ ਬਾਅਦ ਮੈਂ ਇਹਦੇ ਵਿੱਚ ਨਿੰਬੂ ਨਿਚੋੜ ਦਿੱਤਾ। ਹੁਣ ਰੈਡੀ ਹੈ ਸਾਡੀ bhaji. ਹੁਣ ਅਸੀਂ ਕਰਾਂਗੇ ਆਪਣੇ ਪਾਓ ਨੂੰ ਗਰਮ। ਇੱਕ ਤਵੇ ਉੱਤੇ ਬਟਰ ਪਾ ਲੈਣਾ ਹੈ। ਬਟਰ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਕੱਟਿਆ ਹੋਇਆ ਹਰਾ ਧਨੀਆ ਵੀ ਪਾ ਲਵਾਂਗੇ। ਫਿਰ ਜੋ ਅਸੀਂ ਸਬਜ਼ੀ ਬਣਾਈ ਸੀ, ਉਹ ਥੋੜ੍ਹੀ ਜਿਹੀ ਵੀ ਵਿੱਚ ਪਾ ਲਵਾਂਗੇ। ਇਸ ਨੂੰ ਮਿਕਸ ਕਰਨ ਤੋਂ ਬਾਅਦ ਅਸੀਂ ਆਪਣੇ ਪਾਓ ਕੱਟ ਕੇ ਇਸ ਮਸਾਲੇ ਉੱਤੇ ਰੱਖ ਦੇਣੇ ਹੈ। ਤੇ ਅਸੀਂ ਮਸਾਲਿਆਂ ਨਾਲ ਇਸ ਨੂੰ ਚੰਗੀ ਤਰ੍ਹਾਂ ਸੇਕ ਲਵਾਂਗੇ। ਦੋਨੋਂ ਪਾਸੇ ਪਲਟ ਕੇ ਅਸੀਂ ਸੇਕਾਂਗੇ। ਰੈਡੀ ਹੈ ਸਾਡੀ pav bhaji. ਇਸ ਨੂੰ ਸਰਵ ਕਰਾਂਗੇ ਇੱਕ ਪਲੇਟ ਵਿੱਚ ਸਬਜ਼ੀ, ਪਾਓ ਤੇ ਓਨੀਅਨ ਤੇ ਲੈਮਨ ਰੱਖ ਕੇ। ਰੈਡੀ ਹੈ ਸਾਡੀ ਹੈਲਦੀ pav bhaji.